ਹਾਂ, ਦਸ ਹਜ਼ਾਰ ਦੀ ਲੈ ਜੀ। ਹਾਂ,
ਕਿਉਂ ਵੀ? ਹਾਂ ਵੇਖ।
ਪੱਚੀ ਹਜ਼ਾਰ। ਕਿੰਨੇ ਦੀ ਦੇਣੀ ਆ? ਕੋਈ ਹਾਂ ਨਾ ਹਾਂ, ਵੇਚਣੀ ਕਿੰਨੇ ਦੀ ਆ? ਮੈਂ ਦੱਸ
ਇਹ ਵੇਖ ਲੈਂਦੇ ਆ ਮੋਬਾਈਲ ਤੇ।
ਪੱਟੇ ਦਾ ਮੋਬਾਈਲ ਦੀ ਪਾਏ ਵੇ ਸਾਰੇ।
ਠੀਕ ਹੈ, ਮੋਬਾਈਲ ਤੇ ਵੇਖ ਲੈਂਦੇ ਆ ਵੀ ਚਾਲੀ ਹਜ਼ਾਰ।
ਓਏ ਬੱਕਰੀ ਨਹੀਂ ਵੇਂਦੇ।
ਹਾਂ,
ਇਹ ਸਾਰਾ ਕੋਈ ਵੇਂਦੇ ਨਹੀਂ, ਬੱਕਰੀ ਦੀ ਕੁਆਲਿਟੀ ਹੁੰਦੀ ਆ, ਅੱਡੋ ਅੱਡ ਨਸਲ।
ਬੱਕਰੀ ਬੱਕਰੀ ਉਸ ਬਾਅਦ में हमने
ਹੁਣ ਐ ਕਰੀ ਆ, YouTube ਚੱਲੀ ਜਾਂਦਾ। ਮੈਂ ਜੋਗੇ ਵਾਲੋ ਭੇਡਾਂ ਲਈਆਂ ਦੋ ਮੁੰਜਲਾਂ ਬਾਈ, ਤੂੰ ਉੱਥੇ ਸੀ, ਤੀਹ ਹਜ਼ਾਰ ਦੀ ਜੋੜੀ ਲਈ ਮੁੰਜਲਾਂ ਭੇਡਾਂ ਦੀ, ਜੋ ਮੈਨੂੰ ਪਸੰਦ ਆਈ।
ਚੱਲ ਖਾੜਾ ਖੁੱਲਾ ਕਰ ਯਾਰ ਬਾਈ ਮੜਾ
ਉਹਨਾਂ ਦੀ ਮੈਨੂੰ ਕੁਆਲਿਟੀ ਚੰਗੀ ਲੱਗੀ, ਮੇਰੇ ਕੋਲ ਮਾਲ ਉਹ ਹੈਗਾ। ਹਰੇਕ ਬੋਲ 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 ਬੋਲ।
ਬੋਲ ਯਾਰ। ਬੋਲ।
ਹਾਂ।
ਯਾਰ ਯਾਰ ਕਿਹੜਾ ਤੁਹਾਡਾ ਮੁਖੀ ਬੰਦਾ?
ਸਾਈ ਦੇ ਯਾਰ।
ਮੁਖੀ ਬੰਦਾ ਕਿਹੜਾ ਇਹਨਾਂ ਦਾ?
ਸਲਾ ਦੇ।
ਕਿੰਨੇ ਕਹਿੰਦੇ ਬਾਈ, ਕਿੰਨੇ ਕਹਿੰਦੇ ਆ?
ਕਿੰਨੇ ਦੀ ਕਹਿੰਦਾ? ਹਾਂ ਨਾ।
ਤੇਈ ਦੀ ਲੈ ਜਾ।
ਹਾਂ?
ਤੇਈ ਦੀ।
ਜਾਂ ਨਾ ਤੈਨੂੰ ਕੱਚੇ ਨਾ ਪਹਿਲੇ ਰਾਮੇ ਉਰੇ ਆ ਜਾ। ਸਾਈ ਦੇ ਮੈਂ। ਕਿੰਨੇ ਦੀ?
ਮੈਂ ਕਿਹਾ ਬਾਰਾਂ ਹਜ਼ਾਰ ਰੁਪਇਆ ਦੇਣਾ ਹੈ, ਬਾਰਾਂ ਹਜ਼ਾਰ ਦੀ ਦਿੰਦੇ ਆ।
ਸਾਈ ਦੇ ਮੈਂ ਐਵੇਂ ਥੋੜਾ ਕੱਚੇ ਲਾ ਦੇ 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 ਦੇ, ਅਗਲੇ ਦੀ ਮਰਜ਼ੀ ਆ, ਬੰਨੇ ਅਸੀਂ। ਆਲਾ ਬਾਈ ਓਏ, ਸਾਈ ਫੜ। ਬਾਰਾਂ ਹਜ਼ਾਰ ਦੀ ਕਹਿੰਦਾ, ਬਾਰਾਂ ਹਜ਼ਾਰ ਫੜ ਜਾ। ਤੂੰ ਤੇਈ ਦੀ ਕਹਦੀ, ਕੋਈ ਗੁੱਸਾ ਪਰ ਉਹਨੇ ਲਾਤਾ ਕੋਈ ਚੱਕਰ। ਤੂੰ ਕਿੰਨੇ ਦੀ ਦੇਣੀ ਹੈ ਜਾਇਜ਼?
ਬੋਲ ਵੀ ਦਸ ਤਾਂ ਦਿਨ ਤੇਈ ਤੋਂ ਘੱਟ ਤਾਂ ਦੇਣੀ ਨਹੀਂ।
ਹੈ, ਸਾਢੇ ਬਾਰਾਂ ਦੀ ਹੋ ਗਈ ਯਾਰ, ਫੜ ਸਾਢੇ ਬਾਰਾਂ ਦੀ। ਫੜ ਫੜ ਪਰ ਫੜਾਈ ਰਾਮੇ ਆਲਾ, ਦੇਣੀ ਦੇਣੀ ਤੇਰੀ ਮਰਜ਼ੀ ਹੈ। ਪੂਰੇ ਤੇਰਾਂ ਦੀ ਫੜਾ, ਰੱਸਾ ਲਿਆ ਲਿਆ ਫੜਾ। ਉਹ ਠੀਕ ਆ, ਮੰਗਣ ਨੂੰ ਤੇਰਾ ਧਾਰ ਆਪਾਂ ਪੰਜਾਹ ਹਜ਼ਾਰ ਮੰਗ ਲਾ।
ਸਾਡੀ ਯਾਰ ਫਿਰ ਹੁਣ ਕੀ ਪੈਸਾ?
ਉਹ ਜਾ ਫਿਰ, ਜਾਣ ਦੇ ਪਰੇ ਹੁਣ, ਹੋਰ ਕੀ ਹੈ?
ਜ਼ੋਰ ਲਾ ਹੀ ਨਾ।
ਕਿਉਂ? ਉਹ ਮੈਂ ਤੇਲ ਦਾ ਮਾਲਦਾ, ਉਹ ਵਾਲ ਫੇਰ ਹੀ ਆਉਣਗੇ।
ਕੰਮ ਵਾਲੇ ਬੰਦੇ ਆ ਤੁਸੀਂ ਗੁਰੂ।
ਕੰਮ ਵਾਲੇ ਕੋ ਅਸੀਂ ਮਾਲ ਵਾਲੇ ਆ, ਊਂ ਹੀ ਨਹੀਂ ਤੇਰੇ ਰਸਤੇ ਕਿਤੇ ਤੇਰੇ ਜੇ ਬਿੱਲਿਆ।
ਕਿੰਨੇ ਦੀ ਕਹਿੰਦਾ ਯਾਰ?
ਜੇ ਤੂੰ ਮਾਲ ਵਾਲਾ ਹੁੰਦਾ ਨਾ, ਇਹਦੇ ਪਿੰਡੇ ਦੇ ਵਾਲ ਕਰਕੇ ਲਿਆਉਂਦਾ।
ਬਿੱਲਿਆ ਲੈਤੀ ਵੀ ਆ ਪਿੰਡ ਤੇ ਵਾਲ ਤੋਂ ਆਇਆ ਕਰ।
ਠੀਕ ਹੈ ਨਾ?
ਅੱਜ ਤੋਂ
ਪਿੰਡੇ ਦੇ ਵਾਲ ਆਏ ਹੁੰਦੇ।
ਲਈ ਆ ਤੂੰ
ਅੱਜ ਤੋਂ ਦਸ ਦਿਨਾਂ ਨੂੰ।
ਕਿੰਨੇ ਦੀ ਲਈ ਆ? ਚੱਲ ਇੱਥੇ ਹੀ ਗੱਲ ਮੁੱਕਦੀ ਆ ਯਾਰ। ਛੱਡ, ਆਪਾਂ ਝਗੜਾ ਨਹੀਂ ਪਾਉਂਦੇ।
ਪਿੰਡੇ ਦੇ ਵਾਲ ਆਏ ਹੁੰਦੇ ਤੇ ਚੌਂਕਦੀ ਹੁੰਦੀ।
ਚੌਂਕ।
ਓਏ ਦੱਸ ਓਏ ਕਿੰਨੇ ਲਈ ਆ? ਛੱਡ ਪਰੇ ਯਾਰ।
ਮੁੰਡੇ ਨੇ ਲਈ ਹੈਗੀ।
ਕਿੰਨੇ ਦੀ ਲਈ ਆ ਯਾਰ? ਇੱਥੇ ਨਫੇ ਨਾਲ ਮੁਕਾ ਲਾਂਗੇ, ਭਾਵੇਂ ਮੱਥਾ ਮਾਰੀ ਜਾਂਦੇ, ਫਾਇਦਾ ਕੀ?
ਹਾਂ।
ਬੋਲ।
ਇਹਦਾ ਵਾਲ ਆਉਣ ਨੂੰ ਕੀ?
ਓ ਯਾਰ ਨਫੇ ਨਾਲ ਮੁਕਾ ਲਾਂਗੇ, ਤੂੰ ਚਾਹ ਪਾਣੀ ਦੇ ਦਾਂਗੇ ਤੇ ਮੈਂ ਤੇਰਾਂ ਹਜ਼ਾਰ ਦੀ ਦਵਾ ਲਿਆ ਤੇ ਮੈਂ ਦੱਸਦੇ ਨਹੀਂ ਯਾਰ, ਕਿਸੇ ਪਾਸੇ ਨਹੀਂ ਹੁੰਦੇ।
ਦੱਸਦੇ ਵੀ ਇੰਨੇ ਦੀ ਲਈ ਆ ਬਈ।
ਹਾਂ।
ਇੰਨਾ ਨਫਾ।
ਫਿਰ ਆਪਾਂ ਨਫਾ ਦੇ ਦੇ, ਜੇ ਸਾਡੇ ਜੱਜੀ ਨਫਾ ਦੇਵਾਂ ਨਹੀਂ ਤੋੜਾ।
ਅਗਲਾ ਭਾਵੇਂ ਬੁੜੀ ਲੈ ਕੇ ਆਓ।
ਬਾਈ ਯਾਰ ਤੂੰ ਐ ਕਰ ਵੀ ਐਕਲ ਅਸੀਂ ਤੇ ਇੰਨੇ ਦੀ ਲਈ ਆ, ਆਹ ਨਫਾ ਲਵਾਂਗੇ ਤੁਹਾਡੇ, ਫੇਟਾ ਲੈ ਜਾਓ, ਨਹੀਂ ਬੱਕਰੀ ਤੁਹਾਡੀ ਖੜੀ। ਦੱਸੋ।
ਬੋਲ।
ਇਹ ਬੰਦਾ ਨਹੀਂ ਸੌਦਾ ਕਰ ਸਕਦਾ।
ਦਸ ਹਜ਼ਾਰ ਕਿੰਨੇ ਦੀ ਕਹਿੰਦਾ ਯਾਰ?
ਦੱਸ ਦੇ ਤੂੰ, ਦੱਸ ਬਈ ਯਾਰ।
ਜਿਹਦੀ ਬੱਕਰੀ ਬਈ ਉਹ।
ਉਹ ਯਾਰ, ਜਿਹੜਾ ਬੱਕਰੀ ਜਿਹੜਾ ਉਹਦਾ
ਓਏ ਬਾਈ, ਉਰੇ ਆ ਜਾ ਯਾਰ। ਓਏ ਲੋਈ ਲਾ ਦੇ, ਪਾਲਾ ਖਾਈ ਜਾਂਦਾ ਤੈਨੂੰ। ਗੱਲ ਸੁਣਾ ਮੇਰੀ, ਮੈਂ ਤਾਂ ਗੱਲ ਕਰੂੰਗਾ ਨਿਆਈ। ਜੇ ਤੁਸੀਂ ਇੱਥੋਂ ਬੱਕਰੀ ਲਈ ਆ, ਜੇ ਤੁਸੀਂ ਆਦੇ ਜੱਜੇ ਨਾਲ ਤੇ ਤੂੰ ਕਹਦੇ ਭਰਾਵਾ ਮੈਂ ਤੇ ਇੰਨੇ ਦੀ ਲਈ ਆ, ਨਫਾ ਲਊਗਾ, ਦੇਣਾ ਦਿਓ, ਨਹੀਂ ਤਾਂ ਜਾ।
ਉਹਦੇ ਕਰ ਜਾਣਾ।
ਇੱਕੋ ਹੀ ਕਹਦੇ ਹਾਂ ਨਾ।
ਬਾਈ ਹਜ਼ਾਰ ਤੋਂ ਘੱਟ ਨਹੀਂ ਦਿੰਦਾ ਬਾਈ।
ਜਾਂ ਲਈ ਕਿੰਨੇ ਦੀ ਆ ਬੱਕਰੀ?
ਲਈ ਤਾਂ ਮੈਂ ਪੰਜ ਹਜ਼ਾਰ ਦੀ ਹੈ।
ਹਾਂ?
ਪੰਜ ਹਜ਼ਾਰ ਦੀ।
ਕਿੰਨੇ ਦੀ?
ਪੰਜ ਹਜ਼ਾਰ ਦੀ ਲਿੱਤੀ ਹੈ, ਆਹੋ।
ਖਰੀਦਣ ਵਾਲੀ ਗੱਲ ਕਰੋ, ਲਈ ਤਾਂ ਗੱਲ ਉਹ।
ਲਈ।
ਪਰ ਲਈ ਮੈਂ ਦੱਸਦਾ ਨਹੀਂ, ਮੈਂ ਚੌਦਾਂ ਹਜ਼ਾਰ ਦੀ ਦੇ ਦੀ।
ਨਹੀਂ ਦੇਣੀ ਯਾਰ।
ਹਾਂ, ਜਾ ਰੱਖ ਫਿਰ। ਰੱਖ ਲਈ ਪੰਜ ਦੀ ਆ, ਸਿਆਣੇ ਬਾਲੇ ਬਣ ਗਏ।
ਮਾਲ ਤੇ ਮਾਲ ਵਾਲਾ ਹੁੰਦਾ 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 ਨਾ।
ਤੁਸੀਂ ਬੰਦਾ ਮਾਲ ਵਾਲਾ ਗੱਲ ਕਰਦਾ ਕੜਾਕੇਦਾਰ ਆ, ਨਫਾ ਲਊ ਵੱਜ ਕੇ ਤਿੰਨ ਕਹਿੰਦਾ, ਦੋ ਕਹਿੰਦਾ, ਉਹ ਗੱਲ ਹੁੰਦੀ ਆ ਸਵਾਦ ਵਾਲੀ। ਲਈ ਜਾਣੇ ਪੰਜ ਦੀ, ਸਾਨੂੰ ਬਣਾਉਂਦਾ ਬੁੱਧੂ ਆ। ਮੈਂ ਫੜ।
ਪਾਲੀ ਆ।